ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਰਵੀ ਮੋਨੀ ਜੀ, ਸਾਡੇ ਪਟਿਆਲੇ ਦੇ ਜਿਹੜੇ ਹੈਗੇ ਆ ਪੰਜਾਬੀ ਹਿੰਦੂ ਗਰੁੱਪ ਔਰ ਹਿੰਦੂ ਵੈਲਫੇਅਰ ਬੋਰਡ ਦੇ ਮੈਂਬਰ ਸਾਡੇ ਹੈੱਡ, ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅਸੀਂ ਬੰਗਲਾਦੇਸ਼ ਦੇ ਵਿੱਚ ਜਿਹੜਾ ਸਾਡਾ ਹਿੰਦੂ ਨੌਜਵਾਨ ਦੀਪੂ ਚੰਦਰ ਦਾਸ ਨੂੰ ਕਤਲ ਕੀਤਾ ਗਿਆ, ਉਹਦੇ ਅਗੇਂਸਟ ਦੇ ਵਿੱਚ ਮੈਡਮ ਏਡੀਸੀ ਨੂੰ ਅੱਜ ਅਸੀਂ ਇੱਥੇ ਡੀਸੀ ਮੈਡਮ ਨੂੰ ਮੰਗ ਪੱਤਰ ਦੇਣ ਆਏ ਆ। ਸਾਡੇ ਨਾਲ ਸਾਡੇ ਸਾਰੇ ਸਾਰੇ ਸਾਥੀ ਖੜੇ ਆ। ਮੈਂ ਹੋਰਾਂ ਨੂੰ ਵੀ ਅਪੀਲ ਕਰੂੰਗਾ ਕਿ ਜਿੱਦਾਂ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਉੱਤੇ ਤਸ਼ੱਦਦ ਹੋ ਰਿਹਾ ਹੈ, ਤੁਸੀਂ ਸਾਰੇ ਜਾਗੋ, ਨਹੀਂ ਤਾਂ ਆਉਣ ਵਾਲਾ ਜਿਹੜਾ ਟਾਈਮ ਹੈਗਾ ਬਹੁਤ ਹੀ ਤੁਹਾਨੂੰ ਇਹ ਦੁੱਖ ਦਊਗਾ। ਆਪਾਂ ਸਾਰੇ ਰਲ ਕੇ ਉਹਦੇ ਅਗੇਂਸਟ ਦੇ ਜਿਹੜਾ ਸਾਡੇ ਹਿੰਦੂਆਂ ਦੇ ਉੱਤੇ ਬੰਗਲਾਦੇਸ਼ ਦੇ ਉੱਤੇ ਤੇ ਸਾਨੂੰ ਤਸ਼ੱਦਦ ਆਈ ਜਾ ਰਹੀ ਹੈ, ਸਾਰੇ ਰਲ ਕੇ ਇਹਦਾ ਆਪਾਂ ਵਿਰੋਧ ਕਰੀਏ ਔਰ ਆਪਣੀ ਸਰਕਾਰ ਨੂੰ ਹਿਲਾਉਣਾ ਦਈਏ, ਤਾਂ ਕਿ ਸਰਕਾਰ ਜਾਗੇ ਔਰ ਉਹਦੇ ਬਾਰੇ ਜਿਹੜਾ ਸਾਡਾ ਹਿੰਦੂ ਭਰਾ ਉੱਥੇ ਮਰਿਆ ਜਾਂ ਹੋਰ ਵੀ ਅਹ, ਜ- ਉੱਥੇ ਉਹ ਜਿਹੜੇ ਹਿੰਦੂ ਭਰਾ ਦੇ ਉੱਤੇ ਤਸ਼ੱਦਦ ਹੋ ਰਹੇ ਆ, ਉਹਨਾਂ ਦੇ ਬਾਰੇ ਆਪਾਂ ਜਿਹੜਾ ਇਹ, ਅ, ਸਾਰੇ ਰਲ ਕੇ ਇੱਕ ਹਮਲਾ ਮਾਰੀਏ। ਔਰ ਗੌਰਮੈਂਟ ਨੂੰ ਮੇਰੀ ਅਪੀਲ ਆ, ਸਾਰੇ ਐਡਮਿਨਿਸਟ੍ਰੇਸ਼ਨ ਨੂੰ, ਸਾਰੇ ਰਲ ਕੇ ਦੇਖੋ, ਅਸੀਂ ਹਿੰਦੁਸਤਾਨ ਦੇ ਵਿੱਚ ਰਹਿ ਰਹੇ ਆ ਔਰ ਇੱਥੇ ਸਾਰੇ ਹੀ ਡੈਮੋਕ੍ਰੈਟਿਕ ਆ, ਸਾਰੇ ਇੱਥੇ ਧਰਮ ਦੇ ਲੋਕ ਰਹਿ ਰਹੇ ਆ, ਸਾਰੇ ਆਪਣੇ ਭਰਾ ਆ। ਸੋ ਅਸੀਂ ਰਲ ਕੇ ਸਾਰੇ ਰਹੀਏ। ਬੰਗਲਾਦੇਸ਼ ਦੇ ਉੱਤੇ ਵੀ ਜਿਹੜਾ ਇਹ ਕੰਮ ਹੋ ਰਿਹਾ, ਅਹ ਆਪਣੀ ਸਰਕਾਰ ਨੂੰ ਚਾਹੀਦਾ ਕਿ ਉੱਤੇ ਐਕਸ਼ਨ ਲਿਆ ਜਾਵੇ। ਆਪਾਂ ਸਾਰੇ ਰਲ ਕੇ ਇਹ ਜਿਹੜੇ ਆਪਾਂ ਇੱਥੇ ਖੜੇ ਆ, ਆਪਾਂ ਸਾਰਿਆਂ ਨੂੰ ਇੱਕ ਵਾਰੀ ਫੇਰ ਡਿਮਾਂਡ ਕਰਦੇ ਆ ਕਿ ਬੰਗਲਾਦੇਸ਼ ਨੂੰ ਵਾਰਨਿੰਗ ਦਿੱਤੀ ਜਾਵੇ। ਆਪਾਂ ਸਾਰੇ ਹਿੰਦੂ ਜਾਗੀਏ ਔਰ ਰਲ ਕੇ ਸਾਰੇ ਕੰਮ ਕਰੀਏ। ਜੈ ਸ਼੍ਰੀ ਰਾਮ।
ਰਾਮ ਜੀ। ਮੈਂ ਹਰੀ ਕ੍ਰਿਸ਼ਨ ਦੁੱਗਲ, ਜ਼ਿਲ੍ਹਾ ਅਧਿਅਕਸ਼, ਵਿਸ਼ਵ ਹਿੰਦੂ ਪਰਿਸ਼ਦ ਫਗਵਾੜਾ। ਬੰਗਲਾਦੇਸ਼ ਦੇ ਵਿੱਚ ਪਿਛਲੇ ਦਿਨੀਂ ਜੋ ਦੀਪ ਚੰਦਰ ਦੀ ਹਿੰਦੂ ਨੌਜਵਾਨ ਦੀ ਹੱਤਿਆ ਹੋਈ ਆ, ਜਾਂ ਸਾਡੇ ਮੰਦਿਰਾਂ ਨੂੰ ਤੋੜਿਆ ਜਾਂਦਾ ਜਾਂ ਹਿੰਦੂਆਂ ਦੇ ਉੱਤੇ ਅੱਤਿਆਚਾਰ ਕੀਤਾ ਜਾਂਦਾ, ਉਹਦੇ ਵਿਰੋਧ ਦੇ ਵਿੱਚ ਪੰਜਾਬ ਹਿੰਦੂ ਗਰੁੱਪ ਵੱਲੋਂ ਔਰ ਆਪਾਂ ਵੀ ਵਿਸ਼ਵ ਹਿੰਦੂ ਵੱਲੋਂ, ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਅੱਜ ਇੱਕ ਏਡੀਸੀ ਮੈਡਮ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਸਾਡੀ ਭਾਰਤ ਸਰਕਾਰ ਤੱਕ ਇਹ ਗੱਲ ਪਹੁੰਚਾਈ ਜਾਵੇ, ਤਾਂ ਜੋ ਮੋਦੀ, ਜੋ ਭਾਰਤ ਦੇ ਪ੍ਰਧਾਨ ਮੰਤਰੀ ਆ, ਉਹ ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਨਾਲ ਗੱਲ ਕਰਕੇ ਇਹ ਜੋ ਹਿੰਦੂਆਂ ਦੇ ਉੱਤੇ ਅੱਤਿਆਚਾਰ ਹੁੰਦਾ ਪਿਆ, ਉਹਨੂੰ ਬੰਦ ਕੀਤਾ ਜਾਵੇ। ਹਾਲਾਂਕਿ ਭਾਰਤ ਨੇ ਜਦੋਂ ਬੰਗਲਾਦੇਸ਼ ਅਲੱਗ ਹੋਇਆ ਵਾ ਤੇ ਬੰਗਲਾਦੇਸ਼ ਦੀ ਸਪੋਰਟ ਬਹੁਤ ਕੀਤੀ ਆ, ਉਹ ਫਿਰ ਲੋਕ ਇਹੋ ਜਿਹੇ ਜ਼ਾਲਮ ਲੋਕ ਆ ਜੋ ਹਿੰਦੂਆਂ ਦੇ ਉੱਤੇ ਤਸ਼ੱਦਦ ਕਰਕੇ ਹਿੰਦੂਆਂ ਨੂੰ ਬੰਗਲਾਦੇਸ਼ ਤੋਂ ਕੱਢਿਆ ਕੱਢਣ ਦੀ ਸਾਜ਼ਿਸ਼ ਰਚ ਰਹੇ ਆ। ਮੈਂ ਇਸ ਘਟਨਾ ਦਾ ਸਖਤ ਵਿਰੋਧ ਕਰਦਾ ਔਰ ਭਾਰਤ ਸਰਕਾਰ ਤੋਂ ਮੰਗ ਕਰਦਾ, ਬੰਗਲਾਦੇਸ਼ ਦੇ ਨਾਲ ਗੱਲਬਾਤ ਕਰਕੇ ਉਹ ਜਿਹੜੇ ਲੋਕਾਂ ਦਾ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਉੱਥੇ ਦੀ ਸਰਕਾਰ ਕਰੇ, ਤਾਂ ਜੋ ਅੱਗੇ ਤੋਂ ਇਹ ਘਟਨਾ ਨਾ ਘਟੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।